ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ jagat masad blog ਵਿੱਚ। ਭਾਈ ਸਾਰਿਆਂ ਨੂੰ ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਨੇਤਰਾਂ ਦੇ ਬੈਠੇ ਜੀ, ਹਲਵਾਈ ਪਹੁੰਚੇ ਵੇ ਆ, ਬਣ ਰਿਹਾ ਸਮਾਨ ਵੀ। ਚਲੋ ਹਲਵਾਈਆਂ ਨੂੰ ਬਾਈ ਆਪਣਾ ਆਪਣਾ ਹਿਸਾਬ ਹੁੰਦਾ ਸੀ, ਸਾਨੂੰ ਐਂ ਲੱਗਦਾ ਵੀ ਟਾਈਮ ਲਾਉਣਗੇ, ਪਰ ਨਹੀਂ, ਪੰਜ ਛੇ ਬੰਦੇ ਹੈਗੇ ਆ, ਸਾਰੇ ਆਪਣਾ ਆਪਣਾ ਕੰਮ ਲੱਗੇ ਵੇ ਕਰਨਾ ਐਨ। ਬਹੁਤ ਵਧੀਆ ਚੱਲਦਾ ਕੰਮ, ਮੌਸਮ ਨੇ ਵੀ ਸਾਥ ਦਿੱਤਾ ਹੋਇਆ, ਸਹੀ ਹੈ, ਠੀਕ ਹੈ, ਨਾ ਠੰਡ ਹੈ ਨਾ ਗਰਮੀ ਹੋਏ, ਸਾਰਾ ਕੁਛ ਸਹੀ ਹੈਗਾ, ਇਕੱਠਾ ਹੀ ਹੈ। ਬਾਕੀ ਕੰਮ ਵਾਲੇ ਵੀਰ ਵੀ ਲੱਗੇ ਵੇ, ਸਾਰੇ ਆਪਣਾ ਆਪਣੇ ਡਿਊਟੀਆਂ ਸਾਂਭੀਆਂ ਸਾਰਿਆਂ ਨੇ। ਵੀ ਹੁਣ ਅੱਜ ਦਾ ਕੱਲ੍ਹ ਦਾ ਦਿਨ ਜ਼ਿਆਦਾ ਲੋਡ ਹੈ, ਉਹਦੇ ਬਾਅਦ ਤਾਂ ਫਿਰ ਪਰਸੋਂ ਨੂੰ ਤਾਂ ਮੇਲੇ ਆ, ਮੇਲ ਵਾਲੇ ਦਿਨ ਤਾਂ ਸਮਝ ਲਓ ਵੀ ਬੰਦਾ ਫਰੀ ਜਿਹਾ ਹੀ ਹੋ ਜਾਂਦਾ। ਫਿਰ ਤਾਂ ਹਲਵਾਈਆਂ ਦਾ ਕੰਮ ਆ, ਫਿਰ ਆਪਣੇ ਬਹਿਰੇ ਆ ਜਾਂਦੇ, ਉਹਨਾਂ ਨੇ ਵਰਤਾਉਣਾ ਹੁੰਦਾ ਸਮਾਨ ਵੀ ਚੱਲਦਾ, ਜਿਹੜੇ ਹੁਣ ਸਮਾਨ ਸਮੂਨ ਪਹੁੰਚਾਉਣਾ ਪੈਂਦਾ, ਹਲਵਾਈ ਦੇ ਕੋਲ ਮਾੜਾ ਜਿਹਾ ਰਹਿਣਾ ਪੈਂਦਾ, ਦੇਖਣਾ ਪੈਂਦਾ ਵੀ। ਠੀਕ ਹੈ ਜੀ, ਵਧੀਆ ਚੱਲਦਾ ਕਾਰੋਬਾਰ। ਆਪਾਂ ਨੂੰ ਵੀ ਇੱਕ ਦੋ ਕੰਮ ਦੇ ਸਵੇਰ ਦੇ ਪਹਿਲਾਂ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਉਣ ਦਾ, ਇੱਕ ਦੋ ਨੂੰ ਕੁੜੀ ਨੂੰ ਲੈ ਕੇ ਆਉਣ ਦਾ, ਗੱਡੀ 'ਚ ਜਾ ਕੇ ਲੈ ਕੇ ਆਏ ਆ। ਚਲੋ ਹੁਣ ਵਿਹਲੇ ਹੀ ਆ ਦੋ ਤਿੰਨ ਦਿਨ, ਹੁਣ ਇੱਥੇ ਹੀ ਆ, ਹੁਣ ਕਿਤੇ ਜਾਣਾ ਨਹੀਂ ਹੈਗਾ। ਵੀ ਦਿਖਾਵਾਂਗੇ ਆਪਾਂ ਤੁਹਾਨੂੰ ਗੈਲ ਦੀ ਗੱਲ ਸਾਰਾ ਪ੍ਰੋਗਰਾਮ ਜਿਵੇਂ ਚੱਲਦਾ ਹੋਇਆ। ਵੀ ਹੁਣ ਪਹੁੰਚੇ ਵੇ ਉਰੇ, ਹੁਣ ਤਾਂ ਸ਼ਾਮ ਤੱਕ ਇੱਥੇ ਇੱਕ ਕੱਖ ਵੱਢਣੇ ਆ, ਉਹ ਵੀ ਅੱਧੇ ਘੰਟੇ ਦਾ, ਵੱਧ ਤੋਂ ਵੱਧ ਅੱਧੇ ਘੰਟੇ ਦਾ ਕੰਮ ਹੈ, ਵਿੱਚ ਵੱਢ ਕੇ ਟੁੱਕ ਹੋ ਜਾਂਦੇ ਆ ਦੋ ਮੈਸਾਂ। ਚਲੋ ਉਹ ਵੀ ਕਰਨਾ ਪੈਣਾ, ਉਹ ਟਾਈਮ ਗੱਲ ਸ਼ਾਮ ਨੂੰ ਦੇਖਾਂਗੇ ਵੀ। ਚਲੋ ਠੀਕ ਹੈ, ਬਾਕੀ ਦਿਖਾਉਂਦੇ ਤੁਹਾਨੂੰ ਕਾਰੋਬਾਰ ਜਿਹੜਾ ਚੱਲ ਰਿਹਾ ਸਾਰਾ ਆਪਾਂ ਵੀਡੀਓ ਦੇ ਵਿੱਚ। ਲੋ ਭਾਈ ਜੀ ਪਹੁੰਚ ਗਏ ਵਿਆਹ ਵਾਲੇ ਦੇ ਘਰ, ਲੱਗ ਗਿਆ ਚੁੰਨੀਆਂ ਪੈਣ,
ਤੇ ਤਾਂ ਅੱਧਾ ਘੰਟਾ ਬੈਠ ਜੇ ਤੇ ਕੋਲ ਚਾਰ ਵਜੇ ਉਹ ਆ ਗਏ। ਤੇ ਜੇ ਹੁਣ ਮੇਰੀ ਗੱਲ ਸੁਣ, ਕੰਮ ਚੱਲਦਾ ਹਲੇ, ਤੂੰ ਆਪੇ ਕਹਿੰਦਾ ਵੀ ਪਲੇਟਾਂ ਵੀ ਸੱਤ
ਹਲਵਾਈ ਲੱਗ ਗਿਆ ਜੀ, ਮਠਿਆਈ ਬਣ ਰਹੀ ਹੈ, ਲੱਡੂਆਂ ਦਾ ਸਮਾਨ ਬਣਾ ਗਿਆ ਸਾਰਾ ਹੀ, ਹੁਣ ਲੱਡੂ ਵੱਟਣੇ ਆ। ਸੁਨੇਹਾ ਭੇਜਤਾ ਆਪਾਂ ਨੇ ਪਿੰਡ 'ਚ। ਬਾਕੀ ਹੁਣ ਚੱਕ ਕੇ ਲਿਆਏ ਠੰਡੇ, ਆਪਾਂ ਸਾਰਾ ਹੀ ਕੰਮ ਨਿਬੇੜਿਆ ਵਾ। ਆਹ ਲਾ ਤੇ ਇੱਧਰ ਲਿਆ ਕੇ ਪਾਣੀ ਆ, ਠੰਡਾ ਠੁੰਡਾ ਜਿੰਨੇ ਵੀ ਹੈਗੇ ਆ। ਹੁਣ ਚੱਲ ਰਿਹਾ ਕੰਮ ਗੈਲ ਦੀ ਗੱਲ ਵਧੀਆ। ਚਲੋ ਮੌਸਮ ਬਹੁਤ ਵਧੀਆ, ਸਾਫ ਸੁਥਰਾ ਐਨ, ਨਾ ਠੰਡ ਕੁਛ ਨਹੀਂ ਹੈਗੀ, ਠੀਕ ਹੈ, ਸੈੱਟ ਹੈ ਸਾਰਾ ਕੁਛ।
ਡੇਢ ਸੌ ਬੰਦਾ ਕਹਿੰਦੇ ਤੇ ਉਹ ਆ ਸੈਂਟਰ ਇਹਨਾਂ ਦਾ ਸੌ ਡੇਢ ਸੌ ਬੰਦਾ ਨੇ ਕਿਹਾ ਦਾ ਵੀਰੇ।
ਆ ਸੁੱਭ ਬੈਠੀ ਹੈ ਜੀ ਇਹ ਕੁੜੀ, ਸਤਿ ਸ੍ਰੀ ਅਕਾਲ ਬੁਲਾ ਫਿਰ, ਬੁਲਾ ਸਤਿ ਸ੍ਰੀ ਅਕਾਲ ਭੱਜ ਕਿਸੇ ਨੂੰ, ਤੈਨੂੰ ਮੈਂ ਕਹਿੰਦਾ ਬੁਲਾ ਦੇ ਫਿਰ,
ਬੜਾ ਖਰਚਾ ਪਿਆ।
ਫਿਰ ਗੰਡਾਸਾ ਚੱਕ ਲੈਣਾ ਮੈਂ, ਦੇਖ ਲਾ ਉਹਤੇ ਭੇਜਣਾ।
ਚਾਬੀ ਕਿਆ ਚੱਕੀ ਵੀ ਚੱਲ ਚੁੱਕਾ ਕੱਟਿਆ।
ਬੁਲਾਈ ਸਤਿ ਸ੍ਰੀ ਅਕਾਲ।
ਚੱਲ ਕੱਟ ਆਹਾ ਦੇਖਾ ਫਿਰ।
ਹਾਂ, ਬਾਕੀ ਉਧਰ ਹਲਵਾਈ ਲੱਗੇ ਹੋਏ ਜੀ, ਇੱਧਰ ਤਿਆਰੀ ਹੁੰਦੀ ਗਈ ਆ ਮਹਿੰਦੀ ਦੀ, ਸਾਰੇ ਹੀ ਸ਼ਗਨ ਗੈਲ ਦੀ ਗੈਲ ਚੱਲ ਰਹੇ ਆ। ਮਹਿੰਦੀ ਵਾਲਾ ਆਹ ਕੜਾਹਾ ਜਿਹਾ ਕਾਹਦਾ, ਆਹ ਨਵੀਂ ਆਈਟਮ ਦੇਖੀ ਹੋਈ, ਆਹ ਢੱਕੇ ਬਈ ਲੱਡੂ ਬਣਾ ਕੇ। ਹੁਣ ਤਿਆਰੀਆਂ ਨਹੀਂ ਵੱਟ ਹੋਣੇ ਆ। ਇਹ ਦੋ ਕਿਸਮ ਦੇ ਬਣਾਏ ਵੇ।
ਆ ਦੂਏ ਰੋੜੇ ਕੱਟ ਕੇ
ਉਹ ਪੱਠੀ ਵਿੱਚ ਫਸਾ ਦੇ, ਇਹਨੂੰ ਕੱਢ ਦੇ। ਚੱਲ ਆ ਚੱਕ ਦੇ,
ਤੂੰ ਕੱਢ ਦੇ ਬੱਠੀ ਆ ਪਾ ਦੇ।
ਇਹਨੂੰ ਕੱਢ ਦੇ ਬਾਹਰ ਬਚਾ ਕੇ।
ਕਿਆ ਹਾਲ ਆ ਤੇਰਾ?
ਨਾ ਠੀਕ ਹੈ ਜੀ,
ਬੰਦੇ ਕਰੀ ਬੈਠਾ।
ਬਸ ਆ ਹੁਣ ਮੈਂ ਖੁਰਮੇ ਮਾਰਨ ਲੱਗੇ।
ਅੱਛਾ, ਲੱਡੂਆਂ ਦਾ ਦੱਸ ਦੇ ਸਾਨੂੰ।
ਵੜ ਦੋ ਜੀ, ਤਿਆਰੀ ਆ।
ਵੜਦੇ ਆ
ਹਾਂਜੀ।
ਤਿਆਰੀ ਆ ਤਿਆਰੀ।
ਇਹ ਤਾਂ ਰੱਖੇ ਮੰਜੇ ਮੁੰਜੇ ਲੈਣ ਨੂੰ ਇੱਥੇ ਬੈਠਣਾ ਜਿਹੜੇ ਪਏ ਆ ਹੁਣ ਇਹ।
ਹਾਂ ਲੱਗੇ ਜੀ। ਹਾਂ ਉੱਥੇ ਕਰ ਲੈਣੇ ਉਹ ਤੇ ਵਿੱਕੀ ਦੇ ਮੰਜੇ ਚੱਕਣ ਗਏ ਇੱਧਰ ਨੂੰ ਆਉਣ ਲੱਗੇ ਬਸ।
ਅੱਛਾ ਠੀਕ ਹੈ।
ਦੋ ਮੰਜੇ ਲਿਆ ਕੇ ਦੋ ਜੀ, ਦੋ ਚਾਦਰਾਂ।
ਹਾਂ ਇਹ ਗੱਲ ਆ ਬਈ।
ਉਹ ਮੰਜੇ ਦੇ ਅੰਦਰ ਲਾਉਣੇ ਹੋਣੇ ਲੱਡੂ ਵਾਲੇ।
ਨਹੀਂ ਤੂੰ ਮੈਨੂੰ ਬਾਏ ਇੱਜ਼ਤ ਕਰਦਾ ਨਹੀਂ ਗੱਲ ਬੋਲਦਾ।
ਹੈਂ, ਚੌਦਾਂ ਸਾਲ ਹੋ ਗਿਆ ਉਹਨਾਂ ਨੂੰ।
ਤਾਂ ਮੈਨੂੰ ਪਹਿਲਾਂ ਦੱਸਦਾ ਤੂੰ ਮੈਨੂੰ ਲਿਸਟ ਵਿੱਚ ਤੇਰੇ ਲਿਖਿਆ ਵਾ ਮੰਜੇ ਤੇ ਚਾਦਰਾਂ
ਉਹ ਵੀਰ ਯਾਰ ਉਹ ਘਰੋਂ ਲਿਆਉਂਦਾ ਮੈਂ।
ਹਾਂ ਹੈਂ,
ਘਰੋਂ ਲਿਖਿਆ ਤੂੰ ਦੱਸ ਕੇ ਜਾ ਬੰਦਾ ਲੈ ਜੂਗਾ ਕਰਕੇ।
ਜਾਂ ਤੈਨੂੰ ਚੌਦਾਂ ਸਾਲ ਆਉਂਦੇ ਨੂੰ ਹੋ ਗਏ ਤੂੰ ਪਹਿਲਾਂ ਨਹੀਂ ਆਦੇ ਆ, ਚੌਦਾਂ ਸਾਲ ਹੋ ਗਏ ਤੈਨੂੰ ਆਉਂਦੇ ਨੂੰ, ਤੂੰ ਦੱਸ ਸਾਡੇ।
ਚਾਦਰਾਂ
ਹਾਂ ਉਹੀ ਬਸ।
ਉਹਦਾ ਸਮਾਨ ਕੇ ਪੁੱਛੀ ਦਾ ਹੁਣ ਦੱਸ ਕੀ ਕੀ ਲੈਣਾ, ਨਾਲੇ ਆਪਣਾ ਛੋਟਾ ਜਿਹਾ ਟੇਲਰ ਰੱਖੀ ਸਮਾਨ
ਹਾਂ ਹਾਂ,
ਤੇ ਕਹੇਗਾ ਵਾਰ ਵਾਰ।
ਉਹ ਬਚ ਕੇ ਕਾਕੇ,
ਤੇਰੇ ਕਿ ਨਹੀਂ ਹੋਣਾ ਐ ਹੁਣ ਤੂੰ ਤਾਂ ਇੱਧਰ ਖੱਟੀ ਨਾ ਪਰੇ। ਉਹ ਬੁਰਾਈ ਕਰ ਦੂੰਗਾ। ਹੁਣ ਤਾਂ ਮਾਰਨਾ ਉਹ ਕੀ ਯਾਰ
ਉਹ ਯਾਰ ਉਹ ਕਰ ਲੋ ਕੜਾਈ ਸਾਫ ਕਰ, ਛੇ ਕੜਾਈਆਂ ਨੇ ਆਪਣੇ ਕੋਲ।
ਭੱਜ ਭੱਜ ਚੱਲ।
ਕੀ ਜਾਣਾ।
ਕੀ ਉਹ ਪਰਲੇ ਪਾਸੇ ਕੜਾਈ ਪਈ ਹੈ ਕਿ ਵਾਲੀ?
ਚਲੋ ਬਾਕੀ ਵੱਟਦੇ ਜੀ ਲੱਡੂ ਦਿਖਾਉਂਦਾ ਚੱਲੂਗਾ ਕੰਮ ਜ਼ਿਆਦਾ ਉਰੇ ਸਾਡੇ ਸਾਰੇ ਹੀ। ਉਹ ਭਾਜੀ ਆ ਖੁਰਮੇ ਵਾਲੀਆਂ ਪਕੌੜੀਆਂ ਜਿਹੜੀਆਂ ਮਿੱਠੀਆਂ ਪਕੌੜੀਆਂ ਕਹਿੰਦੇ ਉਹ ਖਾਣਗੀਆਂ। ਬਾਕੀ ਇਹਦਾ ਪਿਆ ਸਮਾਨ ਮਟੀਰੀਅਲ ਸਾਰਾ ਹੀ। ਚਿਣਤਾ ਪੇਟੀਆਂ ਦੇਖਿਆ ਕੱਲ ਆਪਾਂ ਲਾਤੇ ਨੇ, ਆਪਾਂ ਕਿਹਾ ਕੰਮ ਆਉਂਗੇ, ਸਮਾਨ ਤੇ ਆ ਗਈਆਂ ਵੀ ਸਾਰਾ ਸਮਾਨ ਟਿਕ ਗਿਆ, ਖੋਆ ਨਿਕਲਿਆ ਵਾ। ਇੱਧਰ ਖੋਏ ਦਾ ਕੰਮ ਚੱਲਦਾ। ਚਲੋ ਬਾਈ ਹੁਣ ਗਏ ਮਾੜਾ ਜਿਹਾ ਬਾਥਰੂਮ ਉਧਰ ਘੁੰਮਣ ਵਾਸਤੇ। ਇੱਧਰ ਲੱਗੇ ਮੁੰਡੇ ਖੁਰਮੇ ਬਣਾਉਣ। ਹੋਰ ਕਾ ਕਿ ਹਾਲ ਆ ਤੇਰਾ?
ਠੀਕ ਹੈ,
ਦੇਖਿਆ ਹੀ ਨਹੀਂ ਸਵੇਰ ਦਾ।
ਤੁਸੀਂ ਹੁਣ ਦੇਖਦੇ, ਮੈਂ ਤਾਂ ਉਰੀ ਆ ਸਵੇਰ ਦਾ।
ਇਹਦਾ ਮੁੰਡੇ ਨੂੰ ਗੁੱਸਾ ਚੜਿਆ ਵਾ ਵੀ ਦਿਖੇ ਨਹੀਂ ਹੈਗੇ ਸਵੇਰ ਦੇ।
ਆਓ ਫਿਰ, ਕੋਈ ਨਹੀਂ ਆਇਆ ਸਵੇਰ ਦਾ, ਦੇਖ ਲੈ ਉਰੇ।
ਹੈ ਉਹ ਅਸੀਂ ਹੁਣ ਰਿਸ਼ਤੇਦਾਰ ਇਕੱਠੇ ਕਰਨੇ ਤੇ ਜਿਹੜੇ ਗੱਦੀਆਂ ਸਾਈਆਂ ਲਾਏ ਮੈਂ ਉਹਨਾਂ ਨੂੰ ਲੈ ਕੇ ਆਇਆ ਹੁਣ, ਸਮਝਿਆ ਬਾ। ਹੁਣ ਇੱਥੇ ਹੀ ਆ ਤੇਰੇ ਕੋਲੇ, ਹੁਣ ਨਹੀਂ ਭੱਜਦੇ ਹੈਗੇ। ਹਾਂ ਮੈਂ ਤਾਂ ਆਪ ਗਿਆ ਵਹਾਂ, ਬਿੰਦਰ ਇਕੱਲਾ ਹੀ ਹੋਣਾ ਉਧਰ। ਇੱਕ ਉਧਰ ਡਾਊਨ ਲੱਗਿਆ ਵਾ ਮੰਜੇ। ਹਾਂ ਮੰਜੇ ਲਿਆਂਦੇ ਇਹਨਾਂ ਨੇ ਤਾਂ ਮੰਜੀਆਂ ਛੋਟੀ ਛੋਟੀਆਂ
ਪੰਜ ਪੰਜ ਕਿਲੋ ਮੈਦਾ ਜੋੜ ਲਓ।
ਕਿਆ ਜਗ੍ਹਾ।
ਚਾਰ ਜਗ੍ਹਾ ਢੱਕਣ ਲੈ ਲੈ ਚਾਰੇ।
ਇਹ ਮੈਦੇ 'ਚ ਪਾਈ ਤੇ ਜੇ ਕੋਈ ਪਾਏ ਗੁੰਨਣਾ ਮੈਦਾ ਹੈ।
ਹੂੰ।
ਠੀਕ ਹੈ, ਸਮਝ ਗਿਆ। ਲੋ ਜੀ ਮੰਜੇ ਵੀ ਲੈ ਆਏ ਬੰਦੇ।
ਛੱਡਤਾ ਭਾਈ, ਕੰਮ ਚੱਲ ਰਿਹਾ ਹਲਵਾਈ ਦਾ ਜੀ, ਮਾਰੋ ਮਾਰ ਕੰਮ ਚੱਲਦਾ। ਆਪਾਂ ਕਹਿੰਦੇ ਵੀ ਡੰਗਰ ਵਾਲੇ ਕੰਮ ਲੋਟੇ ਆਉਂਦਾ ਪਤਾ ਨਾ, ਉਹ ਖੁੱਲੀ ਭਰੀ ਪਈ ਹੈ ਸਮਾਨ ਗੱਲ। ਬਾਕੀ ਪੇਟੀਆਂ ਭਰਤੀਆਂ ਨੇ ਬਾਈਆਂ ਨੇ ਸਾਰੀਆਂ।
ਫੇਸਬੁੱਕ ਤੇ ਜੀ ਮੇਰੇ ਪੰਦਰਾਂ ਸੌ ਦੋ ਹਜ਼ਾਰ ਦੇਖਣ ਲੋਕ ਦੇਖਦੇ ਨੇ।
ਨਹੀਂ ਨਹੀਂ ਠੀਕ ਹੈ। ਲੋ ਬਾਈ ਜੀ, ਮੈਦਾ ਜੁਖ ਰਿਹਾ ਖੁਰਮੇ ਵਾਲਾ।
ਲਓ ਜੀ,
ਹੂੰ ਖੁਰਮੇ ਇੱਕ ਕਿਸਮ ਦੇ ਬਣਾਉਣਗੇ ਦੋ ਦੇ?
ਦੇਖਦੇ ਆ ਜੀ, ਹਲਵਾਈ ਸਾਹਿਬ ਬਣਾਉਂਦੇ, ਸ਼ਾਇਦ ਦੋ ਦੇ ਬਣਾਉਂਦੇ, ਇੱਕ ਦੇ।
ਅੱਛਾ, ਹਲਵਾਈ ਦੇ ਪਤਾ ਲੱਗਣਾ ਬਾਈ ਕਿਆ ਕਰਦਾ।
ਹਾਂਜੀ ਹਾਂਜੀ, ਮੈਂ ਤਾਂ ਮੈਦਾ ਤੋਂ ਲਿਆ ਜੀ।
ਨਹੀਂ, ਗੁੜ ਵਾਲੇ ਹੀ ਬਣਾਉਣੇ ਆ ਕਿ ਦੂਏ ਹੀ ਬਣਾਉਣੇ ਆ? ਗੁੜ ਵਾਲੇ ਨਹੀਂ ਬਣਾਉਣੇ ਹੈ, ਇੱਕੇ ਕਿਸਮ ਰੱਖੂ ਤੂੰ।
ਬਹੁਤਾ ਕਿਆ ਫਾਇਦਾ ਹੈ।
ਆਹੋ ਆਹੋ, ਕਿਆ ਫਾਇਦਾ ਖੰਡਾਰਾ ਪਾ ਕੇ ਨਾ ਨਾ ਨਾ। ਗੁੜ ਵਾਲੇ ਚੰਗੇ ਕਿ ਦੂਏ ਠੀਕ ਹੈ?
ਗੁੜ ਵਾਲੇ ਵੀ ਠੀਕ ਹੈ,
ਗੁਰੂ ਖਾਂਦਾ ਨਹੀਂ,
ਅੱਛਾ
ਦੋਵੇਂ ਚੀਜ਼ਾਂ ਠੀਕ ਹੈ।
ਅੱਛਾ, ਉਹ ਵਜਨ ਵਾਲੇ ਹੁੰਦੇ ਆ।
ਖਾਂਦਾ ਨਹੀਂ ਨਾ ਉਹ ਕੋਈ।
ਠੀਕ ਹੈ ਠੀਕ ਹੈ ਠੀਕ ਹੈ।
ਨਾ ਉਹ ਭੱਜ ਜੀ ਕੰਮ ਆਉਂਦੇ ਆ।
ਹਾਂ, ਆਹ ਹੋ ਜਾਂਦੇ ਹੋਰ ਢਿੱਲੇ ਜਿਹੇ ਹੋ ਜਾਂਦੇ, ਗਿੱਲੇ ਗਿੱਲੇ ਜਿਹੇ ਹੋਣ ਲੱਗ ਜਾਂਦਾ ਗੁੜ ਵਾਲਾ, ਉਹ ਸਲਾਬ ਜਿਹੇ ਛੱਡ ਦਿੰਦੇ ਆ।
ਸਲਾਬ ਛੱਡ ਦੇ।
ਅਗਲਾ ਕਹਿੰਦਾ ਗੁੜ ਵਾਲੇ ਨੇ ਭੈਣ ਚੋ ਪਾਣੀ ਜਿਹਾ ਰੱਖਦਾ ਅਭੀ।
ਹੂੰ ਲੋ ਜੀ, ਲਾਗੇ ਖੁਰਮੇ ਹੈ।
ਕਾਨੂੰ ਵੀਰੇ ਰਹਿਣ ਦੇ ਯਾਰ। ਮੈਂ ਕਿਹਾ ਚੁੰਨੀ ਬਾਣ ਨੂੰ ਕਹੀ ਜਾਂਦਾ ਪਰ ਵਧੀਆ ਨੀ ਲੱਗਣੀ, ਫਾਇਦਾ ਕਿਆ, ਠੀਕ ਨੀ?
ਅੱਛਾ,
ਆ ਤੁਹਾਨੂੰ ਦਿਖਾਉਣਾ ਆ ਕੇ ਦੇਖੋ ਤੁਸੀਂ।
ਨਹੀਂ ਹੁਣ ਤੋਂ ਬਾਹਰ ਪਾਉਂਦਾ ਨਹੀਂ ਹੈਗਾ। ਆ ਗਿਆ ਆ ਗਿਆ ਮੈਂ। ਇਹ ਮਿਣ ਕੇ ਪਾਉਣਾ ਪੈਂਦਾ ਪਾਣੀ? ਅੱਛਾ, ਆ ਤੇਰੇ ਉਹਦੇ ਕਿੰਨਾ ਪੈਂਦਾ? ਅੱਧਾ ਕਿਲੋ ਪਾਣੀ ਪੈ ਜਾਂਦਾ।
ਹਾਂ, ਅੱਧਾ ਕਿਲੋ ਵੀ
ਆਹ ਬੂਟੀ ਆ ਬਾਈ, ਆਹ ਐ ਨਾ ਕੰਮ ਕਰਨਾ ਸਾਰਾ ਹੀ। ਇਹਦਾ ਨਾਂ ਨਹੀਂ ਸਾਨੂੰ ਦੱਸ ਦੇ ਕੇ ਆਏ।
ਇਹਨਾਂ ਨੂੰ ਮੋਲੀਅਮ
ਅੱਛਾ, ਉਹਨੇ ਸਫਾਈ ਜੀ ਬਣੀ ਵੀ ਨਹੀਂ ਇਹਦੇ ਪਰ ਨਾ, ਪਿੰਨੇ ਜੇ ਪਰ।
ਖੁਸ਼ਕ ਹੋਣਾ ਉਹਨੇ,
ਅੱਛਾ,
ਖੁਸ਼ਕ ਹੋਏ ਤੇ ਹੋਊਗੀ।
ਲਿਆ ਮੈਂ ਦੀਦੀ ਫੜੀ ਜਾ ਓਏ। ਲੋ ਬਾਈ ਜੀ, ਉਹ ਬਣ ਗਿਆ ਰੋਟੀਆਂ।
ਤੁਸੀਂ ਪੀਣੀ ਚਾਹ ਕਿਸੇ ਨੇ? ਚਾਹ ਤੁਸੀਂ ਪੀਣੀ ਹੈ? ਚਾਹ ਚਾਹ
ਦੇਈ ਚਲੋ ਚਾਹ ਪਾ ਕੇ।
ਜੇ ਤਾਂ ਤੁਸੀਂ ਪੀਣੀ ਫਿਰ ਤਾਂ ਪਵਾਵਾਂ, ਨਹੀਂ ਗਾਹ ਭੇਜ ਦੇਵਾਂ।
ਪਾ ਦੇ ਘੁੱਟ ਘੁੱਟ।
ਹਾਂ, ਇਹ ਦੱਸਣਾ ਨਹੀਂ ਸੀ ਲਿਆ ਉਰੇ ਨੂੰ ਓਏ। ਉਹਦੇ ਚਾਰ ਗਲਾਸਾਂ 'ਚ ਪਾ ਜਾ, ਬਾਕੀ ਆਪਣੀ ਗਾਹਾਂ ਲੈ ਜਾ। ਪਾ ਦੇ ਪਾ ਦੇ ਪਾ ਦੇ, ਸ਼ਾਬਾਸ਼। ਪਾ ਦੇ ਪਾ ਦੇ, ਬਸ ਬਹੁਤ ਹੈ,
ਬਸ ਬਸ, ਬਹੁਤਾ ਪਤਲਾ ਨਾ ਕਰੀ।
ਬਸ ਬਸ। ਚੱਲ ਜਾਓ ਜੀ, ਆ ਲੈ ਜਾਓ ਗਲਾਸ, ਗਾਂ ਕੱਢ ਦੋ। ਲੈ ਬਈ ਜਾ।
ਨਹੀਂ, ਮੈਂ ਕਿਹਾ ਤੇਜ਼ਾਬ ਬਣਿਆ ਹੋਇਆ ਹੈ।
ਓਹੋ, ਆ ਤੇਰੇ ਜੋਗੀ ਹੈਗੀ ਯਾਰ, ਹੁਣ ਪਵਾ ਲਈ ਮੈਂ, ਪੀ ਲੈ।
ਬਾਬਾ ਤੁਸੀਂ ਪੀਓ ਜੀ, ਪੀਓ ਚਾਹ ਤੁਸੀਂ।
ਹਾਂ, ਮੈਂ ਤਾਂ ਪੀਏ ਲੈਣੀ ਭਲਾ, ਮੈਂ ਕਿਹਾ ਛੱਡਣੀ ਆ। ਲੋ ਬਾਈ, ਜਾਨ ਮਾਲੀ ਪਹੁੰਚ ਗਿਆ। ਲੇਟੇ ਹੋ ਗਏ ਕਾਕੇ ਤੂੰ। ਕਹ ਤੈਨੂੰ ਮੁਸਕ ਆ ਗਿਆ ਲੱਡੂਆਂ ਦਾ ਹੁਣ।
ਮੈਂ ਤਾਂ ਇੱਥੇ ਤੁਸੀਂ ਲੇਟ ਹੋਇਆ, ਮੈਂ ਤਾਂ ਇੱਥੇ
ਹੈ ਹਾਂ, ਇੱਥੇ ਤਾਂ ਤੂੰ। ਉਹ ਬਾਈ, ਲੱਡੂਆਂ ਦੀ ਪਟਾਈ ਹੋ ਗਈ ਸ਼ੁਰੂ। ਮੇਰੇ ਜਾਨ ਮਾਰ ਵੀ ਪਹੁੰਚ ਗਿਆ, ਆਪਣੀ ਡਿਊਟੀ ਇੱਧਰ ਲੱਗ ਗਈ। ਹਾਂਜੀ, ਮੈਂ ਮਾਰਦਾ ਬਾਈ ਖੋਆ ਵੀ ਵਾਲੇ।
ਆ ਚਾਦਰ ਡਬਲ ਇਹਨੂੰ ਕੈਂਚੀ ਨਾਲ ਕੱਟ ਲੈਂਦੇ।
ਹੁਣ ਕਿਹਾ ਤਾਂ ਮੈਂ ਉਹਨੂੰ ਮਿਸਤਰੀ ਮੰਨੇ ਨੀ ਦੂਏ ਦਾ ਹਲਵਾਈ ਦੂਏ ਨੇ ਮੈਂ ਕਿਹਾ ਤਾਂ ਮੈਂ ਕਰ ਥੱਲੜਾ ਪੀਸ ਛੱਡ ਦੇ, ਉੱਪਰ ਲਗਾ ਕੈਂਚੀ ਮੰਗਾ ਲਾ।
ਨਾ ਅਸੀਂ ਤਾਂ ਕੋਈ ਨਹੀਂ ਤੂੰ।
ਮਿਲਿਆ ਕੇ
ਹੁਣ ਚੱਕ ਹੋ ਜੂ ਬਾਈ ਇਹ।
ਹਾਂ ਹਾਂ, ਚਾਦਰ ਜਾ ਕੇ ਇੱਧਰ ਰੱਖ ਦੂਜੀ
ਚੱਕਣ ਨੂੰ ਕਿਹਾ ਇਹਨੂੰ ਆ ਵੱਢ ਲੈ ਇੱਕ ਥੋੜਾ।
ਨਹੀਂ, ਚਾਦਰ ਤਾਂ ਚੱਕਣੀ ਪੈਣੀ ਕਿਤੇ, ਉਹਨਾਂ ਜਗਾੜ ਨਾ ਉੱਪਰ ਨਰਮਾ ਹੋਵੇ।
ਆਪਾਂ ਨੇ। ਨਹੀਂ, ਥੱਲੜਾ ਪੀਸ ਥੱਲੇ ਰੱਖ, ਇਹ ਉੱਪਰ ਚੱਕ ਲੈਣਾ ਪੀਸਾਂ ਥੱਲੇ, ਇਹ
ਹਾਂ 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 ਹਾਂ,
ਚੱਲ ਲਿਆ
ਥੱਲੇ ਰਹਿ ਜਾਣੀ।
ਮੈਂ ਕੈਂਚੀ ਲੈ ਕੇ ਆਇਆ।
ਲਿਆ ਕੈਂਚੀ ਲਿਆ ਫਿਰ।
ਫੜ ਦੇ ਆਏ ਹੋ ਜਾਣਾ ਉਧਰ ਨੂੰ। ਖੜ ਗਿਆ।
ਲੋਕ ਲਾਤਾ ਉਹਦਾ, ਲੋਕ ਨੂੰ ਗਰਦ ਗੁਰਦ ਪਈ ਵੀ ਉਹਦੇ ਤੋਂ ਖੜ ਗਿਆ ਮੇਰਾ। ਪਹਿਲੀ ਵਾਰ ਤਾਂ ਲੋਕ ਲਾਇਆ ਦਿੱਤੀ ਲੈ ਕੇ ਆਉਂਦੀ ਉਹ ਖੁੱਲਦਾ ਨਹੀਂ।
ਅਜੇ ਮਿਲ ਗਿਆ ਬੜੇ ਲਾਉਣਾ ਮੈਂ ਲਾਤਾ ਹੋਣਾ।
ਹਾਂਜੀ,
ਵਿੱਕੀ ਮਿੰਟਾ ਲਾਇਆ ਲੱਡੂ ਨੂੰ ਅੰਦਰ। ਮੈਂ ਕਿਹਾ ਲਾਉਂਦਾ ਹੋਣਾ
ਚੱਲਦਾ ਕੰਮ ਹੀ, ਕੰਮ ਚੱਲਦਾ ਪੂਰਾ।
ਹੈ। ਤਾਂ ਚੱਲਦਾ ਕੰਮ ਤੇ ਲੱਡੂ ਵਾਲੇ ਲੱਡੂ ਲੱਗੇ ਹੋਏ ਆ ਤੇ ਅਸੀਂ ਚਿੰਬੜੇ ਹੋਏ ਆ।
ਹੂੰ ਹੂੰ
ਹੋਏ ਵਾਲਾ ਪਤਾ ਨਹੀਂ ਕਦੋਂ ਆਉਣਾ ਕਰਨ।
ਖੋਏ ਵਾਲਾ ਕਿੱਥੇ? ਅੱਛਾ, ਉਹ ਖੋਆ ਕੱਢ ਰਿਹਾ।
ਉਹਦੀ ਤਾਂ ਡਿਊਟੀ ਕੱਲ ਤੱਕ ਇੱਕ ਨੇ ਚੱਲਣੀ ਹੈ। ਉਹਦਾ ਕਹਿੰਦਾ ਤਿੰਨ ਕੁਆਂਟਲ ਹੋ ਜਾਣਾ ਦੁੱਧ ਬਸ, ਕੱਲ ਨੂੰ ਫਿਰ ਬਰਫੀ ਬੁਰਫੀ ਦਾ ਚੱਲੂਗਾ, ਰਸਗੁੱਲੇ ਗੁਲਾਬ ਜਾਮਾ।
ਹੂੰ।
ਹਾਂ, ਹੁਣ ਅੱਗੇ ਨਾਲ ਤੇ ਨਰਮ ਲੱਗ ਗਿਆ ਉਹਨਾਂ ਨੇ। ਮੈਂ ਦੇਖਿਆ ਪਹਿਲਾਂ ਪਹਿਲਾਂ ਬਹੁਤ ਜ਼ੋਰ ਦਾ ਕਰਦੇ ਸੀ, ਕਿਹੜੇ ਹੁੰਦੇ ਸੀ ਆ ਜਿਹੜਾ ਖੁਰਮੇ ਵਾਲਾ ਕੰਮ ਬਹੁਤ ਕਿਹੜਾ ਹੁੰਦਾ ਸੀ।
ਹੂੰ, ਨਾ ਫਿਰ ਉਹ ਜ਼ਿਆਦਾ ਬੁਰੀਆਂ ਕਰਦੇ
ਅੱਛਾ, ਹੁਣ ਬਹੁਤ ਜ਼ੋਰ ਕੇ ਮਲਦੇ, ਹੁਣ ਤਾਂ ਬਹੁਤ ਨਰਮ।
ਤੇ ਆਇਆ। ਜੇ ਪਹਿਲੇ ਕਹਿਣਾ ਕਰਦੇ ਨਾ ਤੇ ਬੇਲ ਦੀ ਸਵਾਦ ਸਫਾਈ ਨਹੀਂ ਆਉਂਦੀ, ਨਰਮ ਸਫਾਈ ਆਉਂਦੀ ਆ।
ਉਹ ਵੀ ਪੋਲਾ ਰਹਿੰਦਾ, ਖਾਣੇ 'ਚ ਵੀ ਫਰਕ ਹੁੰਦਾ।
ਹਾਂ, ਕਾਹ ਧੜੇ ਤੋੜਨੇ ਮੈਂ।
ਹੈ ਰੰਗ ਤਾਂ ਇੱਕੇ ਘਾਣਾ ਬਣਾਉਣਾ।
ਹੂੰ, ਉਹ ਬੱਚੇ ਰਲਾਉਣੇ ਆਪਾਂ ਨੇ।
ਆਹੋ, ਵਿੱਚ ਕੱਲਾ ਕੱਲਾ ਜਿਹਾ ਫਿਰੀ ਜਾਣਾ, ਕੱਲਾ ਕੱਲਾ ਜਿਹਾ ਘੁੰਮਦਾ ਫਿਰੀ ਜਾਂਦਾ, ਲੱਡੂ ਜੋ ਫਿਰੀ ਜਾਂਦਾ ਹੁੰਦਾ ਦਾਣਾ ਜਾ,
ਹੈਂ, ਹਾਂ ਹਾਂ।
ਨਾਲੇ ਗੁੜ ਵਾਲੇ ਦਾ ਭੁਲੇਖਾ ਪਈ ਜਾਣਾ। ਚਾਰ ਕਿਲੋ, ਚਾਰ ਕਿਲੋ ਮੈਦਾ, ਫਿਰ ਦੋ ਦੋ ਕਿਲੋ ਪਾ ਲੈ। ਘੱਟ ਹੈ, ਹੋਰ ਪਾ ਦੇ ਚਾਰ ਸੌ ਗ੍ਰਾਮ ਪਾ ਦੇ ਹੋਰ, ਇੰਨਾ ਉਂਜਲਾ ਹੋਰ ਪਾ ਦੇ, ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ, ਥੋੜਾ ਜਿਹਾ ਹੋਰ ਪਾ ਦੇ, ਬਸ ਇੰਨਾ ਹੋਰ ਪਾ ਦੇ, ਚਾਰ ਕਿਲੋ, ਦੋ ਕਿਲੋ ਪਾ ਦੇ। ਜ਼ਿਆਦਾ ਹੋ ਗਿਆ, ਚੱਕ ਲੈ ਥੋੜਾ ਜਿਹਾ, ਬਸ। ਬੱਲੇ ਜਾ ਉਹਦੇ ਕੋਲੇ। ਥੱਲੇ ਨਾ ਗੇਰ ਦੀ, ਜਿਹੜਾ ਫੁੱਟਬਾਲ ਮੰਗਣ ਮਾਰਦਾ ਚੱਕ ਕੇ।
ਚੱਕ ਚੱਕ।
ਥੱਲੇ ਨਾ ਗੇਰ ਦੀ, ਮੈਂ ਫੁੱਟਬਾਲ ਮੰਗਣ ਮਾਰਦਾ ਚੱਕ ਕੇ ਉਹਨੂੰ।
ਫੁੱਲ ਭਰ ਗਏ ਉਹ ਲੈ।
ਕਿਆ ਆਹ ਫੁੱਲ ਭਰ ਗਈ, ਪੰਜੇ ਰੱਖੇ ਨਾਲੇ। ਹਟ ਜਾ ਹਟ ਜਾ ਹਟ ਜਾ ਤੂੰ। ਮੱਠੀਆਂ ਚਾਰ ਕਿਲੋ ਦੀਆਂ ਬਣਾਉਣੀਆਂ।
ਇਹ ਬਣਨ ਲੱਗੀ ਆ ਮੱਠੀ। ਹਾਂ, ਪਤਾ ਮੱਠੀ ਦਾ?
ਮੱਠੀ ਦਾ ਪਤਾ।
ਠੀਕ ਹੈ। ਆਹ ਕਿਆ ਪਾਉਣ ਲੱਗੇ? ਆਹ ਕਿਆ ਪਾਉਂਦਾ ਵਿੱਚ ਹੁਣ ਇਹ? ਆਹ ਮਸਾਲਾ ਕਿਹੜਾ ਪਾਇਆ ਨੇ?
ਜਮੈਣ ਜੀ, ਜਮੈਣ ਜਮੈਣ।
ਉਹ ਤੈਂ ਤਾਂ ਤੈਨੂੰ ਤਾਂ ਪਤਾ ਸਾਰਾ ਕਰਦਾ, ਜਵੈਣ ਇਹਨੂੰ ਪੁੱਛਦਾ ਮੈਂ।
ਆੜਾ ਨਾ ਵੇਖ ਲੈ, ਵਧੀਆ ਹੁਣ ਤਾਂ ਸੌਖਾ
ਜਵੈਣ ਕਹਿੰਦਾ, ਜਵੈਣ।
ਮੈਂ ਨੇੜੇ ਦਾ ਪਤਾ ਲੱਗਣਾ।
ਲੈ,
ਇਧਰ ਵੀ ਪਿਆ ਹਰਾ ਹਲੇ ਹਨਾ।
ਔਖਾ ਤਾਂ
ਆਹ ਕਿਆ ਪਾਉਣ ਲੱਗਿਆ ਇਹ?
ਇਹ
ਤੇ ਮੇਰੇ ਜਾ ਕੇ
ਇਹ ਲਾਲ ਮਿਰਚ।
ਅੱਛਾ,
ਭਾਈ ਸਾਹਿਬ, ਨੂਨ ਨਾਨ ਦੇਖ ਕੇ ਪਾਉਣਾ ਜੇ ਪਾਉਣਾ, ਠੀਕ ਹੈ ਨਾ?
ਹੈਂ।
ਅੱਛਾ, ਇਹ ਹੁਣ ਵਿੱਚ ਪਾ ਵਿੱਚ ਥੋੜੀ ਮੱਠੀਆਂ ਵਿੱਚ
ਬੁਲਾਉਣਾ ਇਹ।
ਮਸਾਲੇ ਦਾ ਵਰਕਾ ਦੇ ਖੋਲਣ ਲੱਗ ਗਿਆ।
ਥੋੜਾ ਜਿਹਾ ਉਹ ਕਰਕੇ
ਇੱਕ ਨੇ ਮੈਦੇ 'ਚ ਪਾਇਆ ਫੁੱਲ ਜਾਣਾ ਮੱਠੀ ਨੇ।
ਵੀਰ ਚਾਰ ਕੁ ਖੁੰਝੇ ਜੇ ਹੁੰਦੇ ਆ, ਠੀਕ ਨੇ ਕਿ ਹੋਰ ਕਰੀਏ ਕੁਛ? ਚਲ ਬਾਅਦ ਚ ਵਿਚਾਰ ਕਰਦਾ ਤੂੰ, ਹਲ ਪਹਿਲਾਂ ਕਰ ਲੈਂਦਾ
ਆ ਲਓ ਜੀ।
ਚਿੱਟਾ ਚਿੱਟਾ ਕਿੱਦਾਂ ਕਰਨ ਲੱਗ ਗਿਆ।
ਹੂੰ ਹੂੰ ਮਸਾਲਾ ਇਹ ਮਸਾਲਾ ਨਾਲ ਕੰਮ ਕਰਨਾ ਹੀ ਆ ਉਹਨਾਂ ਆਪਣਾ।
ਉਹਨੇ ਤਾਂ ਇਹਨੂੰ ਉਹ ਬਣਾਉਣਾ।
ਹੂੰ ਨਰਮ ਜੇ ਨਰਮ ਮੱਠੀ ਬਣਨੀ ਪੋਲੀ। ਨਹੀਂ, ਹਲੇ ਨਹੀਂ ਕਾਕੇ, ਹਲੇ ਨਹੀਂ।
ਨਹੀਂ ਨਹੀਂ, ਇਹ ਤਾਂ ਠੰਡਾ ਹੋ ਗਿਆ, ਇਹ ਤਾਂ ਅੱਗ ਬਾਲਣੀ ਪੈਣੀ ਥੱਲੇ।
ਗੰਦ ਬੰਦ ਦਾ ਤੇਰਾ ਉਹਦਾ ਪਿਆ। ਉਹ ਦੇਖ ਛਾਲਾਂ ਮਾਰਦਾ ਉਹ।
ਦੇਖਣਾ ਹੁਣ ਬਾਈ, ਪਹਿਲਾਂ ਕਿਆ ਹੁੰਦਾ ਤਾ ਨਾ ਆਪਣਾ,
ਹੂੰ ਮਦਾਨੀ ਜਿਹੜੀ ਕਰਦੇ ਹੁੰਦੇ ਸੀ ਨਾ।
ਹਾਂ ਉਹ ਕੁਛ ਹੋਰ ਸੀ, ਹੁਣ ਇਹਨਾਂ
ਹਾਂ।
ਪਿੱਛੇ ਪਿੱਛੇ ਜਾਨੀ।
ਨੇ ਜਗਾੜ ਪਿੱਛੇ ਬਾਈ ਬਾਈ ਪਿੱਛੇ ਜਮਾ ਹਾਂ। ਪਹਿਲਾਂ ਮਦਾਨੀ ਤਿਆਰ ਕਰਨੀ ਇੱਕ ਦਿਨ ਪਹਿਲਾਂ, ਹੁਣ ਬਸ ਆਹੀ ਚੀਜ਼ ਪਾ ਦਿੰਦੇ ਉਹਦੇ ਵਿੱਚ।
ਹੂੰ
ਚਲੋ ਮੇਰੇ ਭਾਈ, ਮਦਾਨੀ ਮਦੂਨੀ ਸਾਰਾ ਕੁਝ ਰੈਡੀ ਹੋ ਜਾਂਦੀ।
ਬਸ।
ਚਲੋ
ਲੋ ਬਾਈ, ਮੱਠੀਆਂ ਲੱਗੀਆਂ ਬਣਨ ਵੀ ਬਹੁਤ ਬੱਤ ਦੇਖਣੀ ਪੈਂਦੀ ਹੈ। ਪਾਉਂਦੀ ਸਾਰੇ ਨੇ ਦੇਖਿਆ ਬਾਈ ਨੇ ਵੀ ਤੇਜ਼ ਆ ਕੰਮ, ਜਦੇ ਠੰਡਾ ਕੀ ਪਾਤਾ ਫਰ ਦੇ ਵਿੱਚ।
ਦੋ ਜੀ ਹੱਥ ਬੰਨ
ਜ਼ਿਆਦਾ ਤੇਜ਼ ਤਾਂ ਤੇਲ ਦੱਸਦਾ ਨਹੀਂ ਗੁਰ, ਨਹੀਂ ਦੱਸਦਾ ਬਾਈ ਗੁਰ ਕੋਈ ਕਿਸੇ ਨੂੰ ਦੱਸਦਾ ਛੇਤੀ ਛੇਤੀ। ਦੇਖੀ ਹਵਾ ਆ ਗਈ,
ਯਾਰ ਪਤਾ ਅੱਛਾ, ਉਧਰ ਰੱਖਣਾ ਤੇ ਕਿਹੜਾ ਖਿੱਚ ਲਿਆ ਹੈ। ਓਹੋ, ਅੱਛਾ ਅੱਛਾ ਅੱਛਾ, ਸਮਾਨ ਉਧਰ ਰੱਖਣਾ, ਅੱਛਾ ਹੁਣ ਸਮਝ ਗਿਆ। ਹਾਂ,
ਲੱਗ ਗਈ ਜੀ ਮੱਠੀ ਬਣਨ। ਇਹ ਆਹ ਦੇਖੋ ਮੱਠੀ ਬਣ ਗਈ ਪੁੱਠੇ ਹੱਥ ਵਰ।
ਆ ਗਿਆ ਸਿਸਟਮ ਆ ਬਈ, ਪੁੱਠੇ ਹੱਥ ਲਾਉਣਾ ਇਹ
ਆਂਦਾ ਵੀ ਹੈ, ਚੈੱਕ ਵੀ ਕਰਦਾ।
ਨੂਣ ਵੀ ਵਿੱਚੇ ਕਰਕੇ ਚੈੱਕ ਕਰਦੇ ਆ।
ਵਿੱਚੇ ਨੂਣ ਵੀ ਚੱਕ ਗਿਆ, ਨੂਣ ਵੀ ਚੱਕ ਵਿੱਚੇ ਕਰ ਗਿਆ।
ਹੁਣ ਮੈਨੂੰ ਆਇਆ ਦੱਸ ਪਹਿਲਾਂ ਵੀ ਇੱਕ ਭੋਗ ਤੇਰਾ ਲੱਗ ਗਿਆ ਪਹਿਲਾਂ, ਹੁਣ
ਕੱਢ ਉੱਧਰ ਪੰਜ।
ਤੇ ਕੱਢ ਦੀਆਂ। ਓ ਵੈਰੀ ਗੁੱਡ ਜੌਬ।
ਬਾਈ ਕਮਰੇ 'ਚ ਹਨੇਰਾ ਕਰਿਆ ਵਾ ਮਿਸਤਰੀ ਨੇ। ਇੱਕ ਤਾਂ ਇਹ ਨਾ ਬਸ ਮਿਸਤਰੀ ਦੇਖ ਲੈ, ਫਿਰ ਉਹੀ ਕੰਮ ਕਰਿਆ ਵਾ ਤੁਸੀਂ ਹੈਂ। ਕੱਦਾ ਮੈਚ ਦਿੱਤਾ ਵਾ ਤੁਹਾਨੂੰ ਮੇਜ਼ ਹੀ ਦਾ, ਕੱਦਾ ਮੇਜ਼ ਦਿੱਤਾ ਵਾ।
ਨਹੀਂ ਜੀ, ਕੰਮ ਦਾ ਹੀ ਉਹ
ਅੱਛਾ, ਲੋ ਭਾਈ, ਮਠਿਆਈ ਵਾਲੇ ਕਮਰੇ ਨੂੰ ਕਹਿੰਦੇ ਜਿੰਦਾ ਵੀ ਜ਼ਰੂਰੀ ਹੈ। ਕਮਰਾ ਛੋਟਾ ਲੱਗਦਾ ਚੱਲੇ ਮੈਨੂੰ ਹਨਾ। ਚੱਲ ਦੇਖਦੇ ਆ।
ਡਬਲ ਤਾਂ ਕਰਨੇ ਪਊਗੇ ਹੁਣ, ਡਬਲ ਤਾਂ ਕਰਨੇ ਪਊਗੇ।
ਹੈਂ, ਆਹ ਤਾਂ ਫਿਰ ਢੋਲ ਚ ਕਰ ਦਿੰਦੇ ਨੇ ਤਾਂ ਰਾਤ ਰਾਤ ਬਣ ਜਾਣਾ, ਹੋ ਜਾਣਾ ਕਹਿੜੇ।
ਨਹੀਂ, ਹੁਣ ਹੁਣ ਤਾਂ ਫਿਰ
ਹਾਂ, ਹੁਣ ਵੀ ਹੋਰ ਵੀ ਕਿੰਨਾ ਕੁ ਰਹਿ ਗਿਆ ਉੱਧਰ ਬਣਨ ਨੂੰ?
ਹੋਰ ਪਿਆ।
ਫਿਰ ਇਕਵੰਜਾ ਇੱਧਰ ਹੋਰ ਲਾ ਦਿੰਦੇ ਆ। ਬਾਕੀ ਬਾਈ ਆ ਢੋਲ ਚ ਪਾ ਜਾਣੇ ਆ ਫਿਰ ਇਹ। ਆਹ ਲਾ ਯਾਰ ਬੱਲਬ, ਹੋਰ ਤਾਂ ਕੁਛ ਵੀ ਨਹੀਂ ਦੇਦਾ ਹੈਗਾ।
ਲੱਗਿਆ ਲੱਗਿਆ ਲਾਉਣ ਬਸ।
ਆਹ ਹੋਲਡਰ ਚ ਲਾ ਦੇ ਜੇ ਉੱਥੇ ਟੰਗ ਦੇ ਕਿਤੇ। ਆਹ ਕੀਲੀ ਪਰ ਕੁੰਡੀ ਪਰ ਟੰਗ ਦੇ ਜਿਹੜੇ ਕੁੰਡੀ ਕੋਲੇ ਆ। ਹਾਂ, ਇਹ ਦੂਏ ਲਿਆਉਣਾ ਚਿੱਟਾ ਜਿਹਾ। ਚੱਲ ਹਾਂ, ਇਹਦੇ ਦੇਖ ਲੈ, ਆਹ ਹੀ ਲਾ ਦੇ।
ਹਾਂ, ਆਹੀ ਲਾ ਦੇਣਾ ਹੁਣ ਚਿੱਟਾ ਇੱਕ।
ਹੂੰ, ਬਲਿਆ ਨਹੀਂ।
ਉਹ ਇਹਦਾ ਪਲੱਗ ਇਹਨੇ ਆਹੀ ਚੱਲਦਾ ਇਧਰਲਾ ਪਲੱਗ, ਉਹਦਾ ਸਿਸਟਮ ਹਿੱਲਿਆ ਹੋਇਆ ਜੀ।
ਅੱਛਾ,
ਉਹ ਪਲੱਗ ਤੇ ਉਹਨੇ ਉਹ ਫਸਾਇਆ ਵਾ।
ਚਲੋ ਤਾਂ ਵਿਹਲਾ ਹੋ ਚੱਲਿਆ।
ਹਾਂ,
ਮੈਂ ਦੋ ਕੋਲੇ ਹੋਇਆ,
ਉਹ ਆ ਫਟ ਚੱਲ ਪੈਣਾ।
ਪਰ ਉਹਨਾਂ ਤਾਰਾਂ ਬਹੁਤ ਸਾਰੀਆਂ ਵਿੱਚ ਉਹਦੇ ਤਾਂ।
ਉਹਨੇ ਦੋ ਇੱਕ ਤਾਂ ਇਹਨੂੰ ਲਾਈ ਵੀ ਆਹ ਮਸ਼ੀਨ ਚੱਲਦੀ, ਇੱਕ ਆਹ ਚੱਲਦੀ, ਇੱਕ ਆਹ ਚੱਲਦੀ, ਤਿੰਨ ਮਸ਼ੀਨਾਂ ਇੱਕ ਉਹਦੇ ਤੇ ਫਸਾਈ ਬੈਠਾ। ਚੌਥੀ ਇੱਕ ਉੱਧਰ ਘਰ ਘਰ ਕਰਾਉਂਦਾ ਉਹਦੇ ਨਾਲ।
ਨੋ ਬਾਈ, ਟੈਂਟ ਵਾਲਿਆਂ ਨੇ ਵੀ ਲਾਤਾ ਇਹਦਾ। ਚਲੋ ਉਹਨਾਂ ਸੈਟਿੰਗ ਜੀ ਕਰਤੀ, ਵਿਚਾਲੇ ਉਹ ਵੀ ਲਾਤੀ ਜਿਹੜੀ ਹੁਣ ਨਾਂ ਮੈਂ ਭੁੱਲ ਗਿਆ, ਕਹਿੰਦੇ ਜੇ ਸਟਾਲ ਦੇ ਉੱਪਰ ਲੱਗਦੇ ਚੁੰਨੀਆਂ ਜਾਂਦੀਆਂ ਬੰਨ੍ਹ ਹੋਣੀਆਂ ਵੀ ਪੜਦੇ। ਚਲੋ ਜ਼ਿਆਦਾ ਤਾਂ ਗੱਡ ਗਡਾਈ ਦਾ ਹੁੰਦਾ, ਸੈਟਿੰਗ ਜੀ ਕਰਨੀ ਇੱਕ ਵਾਰ ਵੀ ਇਹ ਹੋ ਗਈ ਉਹਨਾਂ ਦੀ ਸੈੱਟ ਸਾਰੀ। ਪੜਦੇ ਤਾਂ ਫਿਰ ਬੰਨੇ ਹੋ ਜਾਣੇ, ਇੱਕ ਅੱਧਾ ਦਿਨ ਪਹਿਲਾਂ ਬੰਨਣਗੇ, ਕਿਉਂ ਹਲੇ ਆਪਣਾ ਕੱਲ੍ਹ ਪਰਸੋਂ ਨੂੰ ਪ੍ਰੋਗਰਾਮ ਹੈ ਵੀ ਕੱਲ੍ਹ ਨੂੰ ਬੰਨੇ ਜਾਣਗੇ। ਚਲੋ ਹੱਦਬੰਦੀ ਜੀ ਕਰਕੇ ਆਪਣੀ ਪਤਾ ਲੱਗ ਗਿਆ, ਥੋੜ੍ਹੀ ਜਿਹੀ ਜਗ੍ਹਾ 'ਚ ਆ ਗਿਆ। ਸਾਨੂੰ ਤਾਂ ਐਂ ਲੱਗਦਾ ਵੀ ਖਾਸੀ ਵੱਧ ਜਗ੍ਹਾ ਜਾਣਾ। ਉਹ ਪਰਾਂ ਤੱਕ ਅਸੀਂ ਇਹਦੇ ਸਿਰੇ ਜਾਊ ਜਾਊਗਾ। ਉਹ ਪਰਾਂ ਐਂਟਰੀ ਗੇਟ ਬਣਾਤਾ ਉੱਥੇ ਦੇ, ਜਿਹੜੇ ਉਹ ਦੋ ਪੈਪ ਲਾਤੇ ਉੱਥੇ ਸਿੱਧਾ ਅੰਦਰ। ਚਲੋ ਬਾਕੀ ਬੰਨੇ ਤੇ ਦਿਖਾਵਾਂਗੇ ਜਿਵੇਂ ਬਣਾਉਂਦੇ ਆ ਸਟੇਜ, ਉਹ ਪਰਾਂ ਬਣੂਗੀ ਸਿਰੇ ਪਰ ਜਾ ਕੇ। ਸਾਰਾ ਕੁਝ ਦਿਖਾਵਾਂਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ। ਹੁਣ ਕੱਖ ਜੇ ਵੱਢਣ ਆਇਆ ਵੇ ਤੇ ਆਪਾਂ ਇੱਧਰ ਲੱਦਾ ਖੜਾ ਸਾਈਕਲ ਆਪਣਾ।
ਭਾਈ ਜੀ ਕਹਿੰਦਾ ਬੜਾ ਬੂਟਾ ਪੈਦਾ ਹੋਊਗਾ ਹੁਣ ਤਾਂ। ਮੈਂ ਕਿਹਾ ਮੁੰਡਾ ਮੁੰਡਾ ਆਏ, ਕਹਿੰਦਾ ਕੰਮ ਕਿਆ ਕਰਦਾ ਹੁੰਦਾ ਇਹ? ਮੈਂ ਮੈਂ ਕੰਮ ਕੁਛ ਨਹੀਂ, ਪਤਾ ਨਹੀਂ ਕੰਮ ਕਰਦਾ, ਪਤਾ ਨਹੀਂ ਕਰਦਾ ਹੈ ਕਿ ਨਹੀਂ। ਮੈਂ ਪੈਸੇ ਤੇਰੇ ਲਾਉਂਦਾ
ਗਰਮ ਹੈ
ਤੱਤੇ ਪਏ ਨਾਲੇ ਹੱਥੇ ਹੀ ਲੱਗਦਾ, ਹੱਥੇ ਹੀ ਲੱਗਦਾ, ਕਾਲੇ ਦਾ ਵੀ ਘੱਟ ਗਏ।
ਬੈਟਰੀ ਹੁੰਦੇ ਹੁਣ ਹੈ ਨਹੀਂ, ਹੁਣ ਗਰਮ ਹੋਰ ਫੋਲ ਲੋ।
ਗਰਮ ਬਹੁਤ ਹੈ, ਖੋਲ ਤੇ।
ਅੱਛਾ,
ਉਹ ਗਰਮ ਮੜੇ ਹੋ।
ਯਾਰ ਮੈਂ ਚਾਹ ਠੰਡੀ ਹੈ। ਚਲ ਚਲੋ ਐਂ ਤਾਂ ਨਹੀਂ ਨਿਬੜਨੇ ਬਾਈ ਇਹ ਪਾਓ ਹੱਥ ਮਾੜਾ ਜਿਹਾ ਉੱਪਰ ਉੱਪਰ ਚੱਕੀ ਜਾਓ ਤਾਂ ਹੀ ਨਿਬੜਨਾ ਕੰਮ ਤਾਂ।
ਫੇਰ ਤਾਂ ਲੋਟ ਹੈ ਜੇ ਚਾਹ ਠੰਡੀ ਹੈ।
ਉਹ ਲਿਆਓ
ਆ ਜਾਓ ਬਾਈ ਇੱਧਰ ਨੂੰ ਆ ਜਾਓ ਨੇੜੇ ਨੂੰ। ਹੋ ਕਿਆ ਹੱਥ ਦੁਖਣ ਲੱਗ ਗਏ? ਵਾਹ ਬਈ ਵਾਹ, ਸ਼ਾਬਾਸ਼। ਕਿਆ ਚੀਜ਼ ਕਿਆ ਚਾਹੀਦਾ?
ਅਖਬਾਰ
ਅਖਬਾਰ ਕਿੱਥੇ? ਉਹਦੇ ਦੇ ਦੋ ਤੇ ਕੈਂਚੀ ਉੱਥੇ ਰੱਖੀ ਦੀ ਬਾਈ ਖੂੰਜੇ ਵਰੇ ਇੱਥੇ ਹੈਗੀ ਆ।
ਬਿਰਲੇ ਬਿਰਲੇ ਤੇਰੇ ਨਾਪ ਦੇ ਪੁਜਾਰੀ।
ਬਿਰਲੇ ਬਿਰਲੇ ਜਿਹੜੇ ਲੱਡੂ ਨਹੀਂ ਵੱਟਦੇ ਹੈ, ਬਿਰਲੇ ਬਿਰਲੇ ਉਹ।
ਥੱਲੇ ਰੱਖ ਮੜਾ ਜਾ।
ਇੱਧਰ ਰੱਖ ਦੇ ਮੇਰੇ।
ਹਲਵਾਈ ਸਾਹਿਬ ਇੱਕ ਫੋਨ ਆਇਆ ਹਰਿਆਣੇ ਤੇ, ਉਹ ਕਹਿੰਦੇ ਵੀ ਰਸਗੁੱਲੇ ਬਣਾਉਣੇ, ਮਹਾ ਬਣਾਉਣੇ ਆ।
ਹੂੰ ਅੱਛਾ ਜੀ। ਹੂੰ
ਉਹ ਇੱਕ ਸੰਗਤਰੇ ਦਾ ਵੀ ਅਰਕ ਲੱਗਦਾ ਹੁੰਦਾ ਕੋਈ, ਸੰਗਤਰੇ ਦੇ ਛਿਲਕ ਦਾ ਅਰਕ ਉਰਕ
ਹੂੰ ਹਾਂ,
ਵੀ ਰਸਗੁੱਲੇ ਨੂੰ ਕਹਿੰਦਾ ਲਾ ਕੇ ਬਣਾ ਕੇ ਦੇਖੋ, ਕਹਿੰਦਾ ਵੀ ਕਿਆ ਚੀਜ਼ ਬਣਦੀ ਹੈ। ਬਣਾਇਆ ਕਦੇ?
ਉਹਨੂੰ ਕਹ ਬੂਰਾ ਨਹੀਂ ਕੁੱਟਣਾ
ਅੱਛਾ, ਬੂਰਾ ਪਾਉਣਾ ਪੈਣਾ ਹੈ। ਇਹਦਾ ਭੱਜੇਗਾ ਨਾ ਸੁਣ ਕੇ ਅਰਕ ਦਾ। ਮਹਾ ਭਾਈ ਦੱਸ ਦੂੰਗਾ ਮੈਂ, ਹਲਵਾਈ ਗਿਆ ਦੇਖ ਲੂੰਗਾ ਸਲਾਹ ਕਰਕੇ, ਜੇ ਬਣਾ ਦੇਵੇ ਮਾੜੇ ਮੋਟੇ ਖਾਣੇ ਜੋਗੇ ਸਾਡੇ। ਹੋ ਮਾੜੇ ਮੋਟੇ ਤਾਂ ਬਣਾ ਦੀ ਸਾਨੂੰ। ਉਹ ਕਹਿੰਦੇ ਵੀ ਚਾਰ ਸੰਗਤਰੇ ਅਸੀਂ ਚਾਰ ਛਿਲਕਾਂ ਦਾ ਅਰਕ ਬਣ ਜਾਣਾ।
ਵੀਰੇ, ਬੂਰਾ ਨਹੀਂ ਕੁੱਟਣਾ ਜੇ ਚੀਨੀ ਬਚ ਗਈ ਡੰਗਰਾਂ ਨੂੰ ਪੈਣਾ ਉਹ।
ਅੱਛਾ ਅੱਛਾ ਠੀਕ ਹੈ।
ਹਾਂ, ਸੰਗਤਰਾ ਪਾ ਲਾ, ਮਾਲਟਾ ਪਾ ਲਾ, ਗਲਗਲ ਪਾ ਲਾ, ਜੋ ਮਰਜ਼ੀ ਪਾ ਲਾ,
ਅੱਛਾ
ਬੂਰਾ ਨਹੀਂ ਕੁੱਟਣਾ।
ਠੀਕ ਆ, ਸਮਝ ਗਿਆ ਮੈਂ, ਤੇਰੀ ਗੱਲ ਸਮਝ ਗਿਆ।
ਹਰਿਆਣਾ ਧਮਾਲੇ ਦਾ ਹਲਵਾਈ ਆਇਆ ਤਾਂ ਬੜੇ ਸਮਾਨੇ ਮੇਰੇ ਕੋਲ, ਰਸਗੁੱਲੇ ਕਹਿੰਦਾ ਨਹਿਰ ਦੇ ਪਾਣੀ ਨਾਲ ਬਣਾਏ ਨੇ, ਗਲਗਲਾਂ ਪਾਤੀਆਂ ਕੱਟ ਕੇ।
ਹਾਂ ਅੱਛਾ, ਨਹਿਰ ਦੇ ਪਾਣੀ ਕਰ।
ਹਾਂ, ਰਸਗੁੱਲੇ ਤੇ ਖਾਰਾ ਹੁੰਦਾ ਨਾ ਇਹ।
ਅੱਛਾ, ਖਾਦੇ ਖਾਦੇ ਕਿੱਥੇ ਦੇ? ਨਲਕੇ ਛਾਵਾਂ ਬੈਠ ਕੇ ਉਹ।
ਹਾਂ ਹਾਂ, ਸ਼ਾਮਾਂ ਬੈਠ ਕੇ
ਅੱਛਾ, ਗੱਲਾਂ ਸੁਣ ਲਈਆਂ ਨਹਿਰ ਦੇ ਪਾਣੀ ਗੱਲ।
ਗਲਗਲਾਂ ਪਾਤੀਆਂ। ਮੇਰਾ ਕੰਮ ਤਾਂ ਮਠਿਆਈ ਦਾ ਇਹਦਾ ਹੀ, ਪਕੌੜੇ ਕੱਢਣਾ, ਸਬਜ਼ੀਆਂ ਬਣਾਉਣੀਆਂ, ਉਹਦੀ ਮਠਿਆਈ ਦਾ ਡਿਊਟੀ ਤੇ।
ਹਾਂ ਅੱਛਾ ਠੀਕ ਹੈ
ਮੈਨੂੰ ਜਾਣ ਲੱਗਿਆ ਸ਼ਾਮ ਤਿੰਨ ਕੁ ਵਜੇ, ਕਹਿੰਦਾ ਹਲਵਾਈ ਬੂਰਾ ਕੁੱਟ ਦੀ ਖੰਡ ਦਾ ਜਿਹੜੀ ਬਚ ਗਈ। ਮੈਂ ਵੀਰੇ ਬੂਰਾ ਕੁੱਟ ਕੇ ਜਾਈ,
ਠੀਕ ਹੈ।
ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਤੇਰੇ ਮਿੱਠੇ 'ਚ।
ਹਾਂ ਠੀਕ। ਲਓ ਜੀ, ਬਾਜਰੇ ਵਾਲੇ ਬੱਟਿਆਂ ਨੂੰ ਬਾਈ।
ਇਹ ਹੁਣ ਸ਼ੱਕਰ ਪਾਰੇ ਆ ਗਿਆ, ਸ਼ੱਕਰ ਪਾਰੇ ਇਹ ਵਾਹ ਉਹਦੇ ਨੇ। ਮੈਂ ਤਾਂ ਮੱਠੀਆਂ ਸਮਝਦਾ ਤਾ, ਮੈਂ ਉਹੀ ਕਿਹਾ ਵੀ ਇਹਦਾ ਛੋਟਾ ਡਿਜ਼ਾਈਨ ਹੋ ਗਿਆ। ਮੈਨੂੰ ਵੀ ਉਲਝਾ ਤਾ
ਮੱਠੀ ਆ
ਤੇਰੇ ਹੁਣ ਮੱਠੀਆਂ ਨੇ ਕੇ ਬਣਾਉਣੇ ਬਸ।
ਪਾਸ ਹੋ ਗਿਆ।
ਮੈਂ ਤਾਂ ਥੋੜੀਆਂ ਲੱਗਦੀਆਂ ਬਾਈ। ਆਹ ਤੂੰ ਇੱਧਰ ਇਹਦਾ ਤੇਲ ਆ। ਇਹ ਕਿਹੜਾ ਚਿੱਟੇ ਰੰਗ ਦਾ ਹੀ ਆ? ਲੋ ਬਾਈ, ਚੱਲਦਾ ਕੰਮ। ਉਹ ਵੀ ਬਾਈ ਬਲੌਗਰ ਆ ਬਾਈ। ਆਈ ਬਾਈ ਬਾਈ ਬਲੌਗਰ ਹੈ, ਇਹ ਮਠਿਆਈਆਂ ਬਾਰੇ ਦੱਸਦਾ ਰਹਿੰਦਾ। ਕਿਹੜਾ ਚੈਨਲ ਦਾ ਆਪਣਾ?
ਅਵਤਾਰ ਸਿੰਘ ਬਿੱਲੂ ਆ ਜੀ।
ਅਵਤਾਰ ਸਿੰਘ ਬਿੱਲੂ ਬਾਈ ਦਾ ਚੈਨਲ ਹੈ ਬਾਈ ਦਾ, ਹਲਵਾਈ ਆ ਇਹਦਾ, ਆਪਣਾ ਚੈਨਲ ਖੋਲਿਆ ਹੋਇਆ ਵੀ ਉਹਦਾ ਵੀਡੀਓ ਪਾਈਆਂ ਵੀਆਂ।
ਹਾਂਜੀ, ਕਹੇ ਮਾੜਾ ਜਿਹਾ ਜੀ ਵੀ ਸਪੋਰਟ ਦੇਣ ਜੀ ਮਾੜੇ ਆਪਣੇ ਵੀਰ ਭਾਈ ਵੀ।
ਹਾਂ, ਮਾੜੀ ਜੀ ਕਰਿਓ ਵੀਰ ਦੀ ਸਪੋਰਟ ਬਾਈ ਸਾਰੇ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਂ ਵੀ ਤੁਹਾਡਾ ਵੀਰ ਸਰਦਾਰ ਭਾਈ ਵੀਰ ਹੈ ਵੀ ਮੇਰਾ ਚੈਨਲ ਵੀਰੇ ਅਜੇ ਮੋਨੋਟਾਈਜ਼ ਨਹੀਂ ਹੋਇਆ ਵੀ ਆਪਣੀਆਂ ਨਾ, ਚਲੋ ਜਿੰਨਾ ਕੁ ਹੋ ਸਕੇ ਮੇਰੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਹਾਂ ਹਾਂ ਹਾਂ, ਬਾਏ ਬਾਏ।
ਵੀ ਮੇਰੇ ਡੇਢ ਸਾਲ ਹੋ ਗਏ ਵੀਰੇ, ਆਪਾਂ ਦੇਖਦੇ ਹੀ ਆ ਪਰਦੇਸੀ ਭਈਏ ਨੇ ਜਿਹੜੇ ਆਮ, ਉਹਨਾਂ ਦੇ ਕਿੰਨੇ ਚੈਨਲ ਬਹੁਤ ਛੇਤੀ ਮੋਨੋਟਾਈਜ਼ ਹੁੰਦੇ ਨੇ।
ਹਾਂ ਹਾਂ,
ਬਈ ਤੁਹਾਡੇ ਸਹਿਯੋਗ ਨਾਲ ਵੀਰੇ ਮੇਰਾ ਚੈਨਲ ਮੋਨੋਟਾਈਜ਼ ਹੋ ਜੇ। ਮੇਰਾ ਚੈਨਲ ਹੈਗਾ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਹੈ ਜੀ, YouTube ਤੇ ਬਣਾਇਆ।
ਠੀਕ ਹੈ ਜੀ।
ਬਾਕੀ ਮੈਂ ਬਾਪੂ ਜੀ ਨੂੰ ਦੱਸਤਾ, ਬਾਕੀ ਤੁਹਾਡਾ ਬੱਚਾ ਸਾਹਿਬ ਨੂੰ ਚਾਹੇ ਤੁਹਾਡਾ ਵੀਰ ਭਾਈ ਬਈ ਸਹਿਯੋਗ ਜ਼ਰੂਰ ਦਿਓ ਜੀ ਮੇਰੇ ਚੈਨਲ ਨੂੰ ਵੀਰ ਜੀ।
ਹੂੰ ਹਾਂ, ਜ਼ਰੂਰ ਜੀ ਜ਼ਰੂਰ ਬਾਈ। ਅਵਤਾਰ ਸਿੰਘ ਬਿੱਲੂ ਦੇ ਨਾਂ ਪਰ ਚੈਨਲ ਆ ਬਾਈ ਦਾ, ਹਲਵਾਈਆਂ ਦਾ ਕੰਮ ਕਰਦਾ ਸਾਰਾ, ਉਹਦੇ ਵਿੱਚ ਆਪਣੀ ਇਹੀ ਵੀਡੀਓ ਦੱਸੀ ਵੇ ਨੇ।
ਮੇਰੀ ਟਾਈਮ ਘੱਟ ਮਿਲਦਾ ਜੀ ਥੋੜ੍ਹੀ ਵੀਡੀਓ ਪਾਉਣ ਨੂੰ, ਤਾਂ ਕਰਕੇ ਜੀ ਮੈਂ ਡਰਾਈਵਿੰਗ ਵੀ ਕਰਦਾ ਜੀ, ਆਪਣਾ ਟੱਬਰ ਵੀ ਦੇਖਣਾ ਹੁੰਦਾ ਜੀ, ਇਸ ਕਰਕੇ ਬਾਕੀ ਤੁਹਾਡੀ ਯਾਨੀ ਕਿਰਪਾ ਸਾਰਿਆਂ ਨੂੰ ਹੋ ਜਾਵੇ, ਚੰਗੀ ਗੱਲ ਹੈ ਜੀ।
ਹਾਂ, ਨਹੀਂ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਹਾਂ ਠੀਕ ਹੈ ਜੀ। ਬਾਕੀ ਬਾਈ ਆਹੀ ਚੀਜ਼ ਦਿਖਾਉਂਦੇ ਆ।
ਵੀ ਚਲੋ ਗਰੀਬ ਦਾ ਚੈਨਲ ਚੱਲ ਜੂਗਾ ਜੀ।
ਹਾਂ, ਖੋਆ ਕੱਢਦੇ, ਮਠਿਆਈ ਬਣਦੀ, ਸਾਰਾ ਕੁਝ ਦਿਖਾ ਰਹੇ ਵਿੱਚ। ਬਾਕੀ ਚੱਲ ਰਿਹਾ, ਇਕੱਠ ਹੋਇਆ ਵਾ ਪੂਰਾ ਐਨ, ਆਪਣੇ ਬੰਦੇ ਆਏ ਵੇ, ਲੱਡੂ ਵੱਟ ਹੁੰਦੇ ਤੇ ਲੱਡੂ ਥੋੜ੍ਹਾ ਜਿਹਾ ਗਰਮ ਆ, ਉਹਦੇ ਕਰਕੇ ਰੁਕੇ ਪਏ ਤੇ ਉਹਦੇ ਪ੍ਰਸ਼ਾਦੇ ਵਾਲੇ ਪ੍ਰਸ਼ਾਦੇ ਲੱਗ ਗਏ। ਹੁਣ ਸਾਰਾ ਪ੍ਰੋਗਰਾਮ ਚੱਲ ਪਿਆ ਵੀ ਠੀਕ ਹੈ। ਮਿਲਦੇ ਆ ਫਿਰ ਆਪਾਂ ਕੱਲ੍ਹ ਨੂੰ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।